ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸ ਸੀ ਬੀ ਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਾਲੀ ਜਾਤੀ ਸਰਟੀਫਿਕੇਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਸ ਸੀ ਬੀ ਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਿਤੀ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰਫੜੋ ਮੋਰਚੇ ਦਾ ਅਠਾਈਵਾਂ ਦਿਨ ਬੜੀ ਗਰਮਜੋਸ਼ੀ ਨਾਲ ਬੀਤਿਆ। ਮੋਰਚੇ ਤੇ ਪਹੁੰਚੀਆਂ ਪੰਜਾਬ ਦੀਆਂ ਦੋ ਸੰਸਥਾਵਾਂ ਸ਼੍ਰੀ ਗੁਰੂ ਰਵਿਦਾਸ ਫੈਂਡਰੇਸ਼ਨ ਪੰਜਾਬ ਤੇ ਅਨਸੂਚਿਤ ਜਾਤੀ ਯੂਨੀਅਨ PGI ਚੰਡੀਗੜ੍ਹ ਨੇ ਆਪਣਾ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਡਾਕਟਰ ਰੁਪਿੰਦਰ ਸਿੰਘ ਸੁਧਾਰ ਨੇ ਕਿਹਾ ਕਿ ਸਰਕਾਰ ਤੋਂ ਆਪਣੀਆਂ ਜਾਇਜ਼ ਮੰਗਾਂ ਮਨਵਾਉਣ ਲਈ ਅਸੀਂ ਮੋਰਚੇ ਦੇ ਨਾਲ ਡਟ ਕੇ ਖੜ੍ਹੇ ਹਾਂ ਤੇ ਮੋਰਚੇ ਦੀ ਹਰ ਤਰਫੋਂ ਸਹਾਇਤਾ ਕਰਾਂਗੇ। ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸਰਕਾਰ ਨੂੰ ਹਲੂਣਾ ਦੇਣ ਲਈ ਅਸੀਂ ਜਲਦ ਹੀ ਕੋਈ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ, ਸਰਕਾਰ ਨੂੰ ਕੁੰਭਕਰਨੀ ਨੀਂਦ ਤੋਂ ਜਗਾਉਣ ਲਈ ਇਹ ਜ਼ਰੂਰੀ ਹੈ। ਅਵਤਾਰ ਸਿੰਘ ਸਹੋਤਾ ਨੇ ਕਿਹਾ ਕਿ ਆਏ ਦਿਨ ਪੰਜਾਬ ਭਰ ਤੋਂ ਸਾਨੂੰ ਸਮਰਥਨ ਮਿਲ ਰਿਹਾ ਹੈ, ਅਸੀਂ ਸਰਕਾਰ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਆਪਣੀ ਐਸ ਸੀ ਬੀ ਸੀ ਸਮਾਜ ਦੀ ਤਾਕਤ ਤੋਂ ਜਾਣੂ ਕਰਵਾ ਦੇਵਾਂਗੇ। ਲਖਵੀਰ ਸਿੰਘ ਵਡਾਲਾ ਨੇ ਦੋਵੇਂ ਸੰਸਥਾਵਾਂ ਦੇ ਆਗੂਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਹੁਣ ਪਿੰਡਾਂ ਵਿੱਚੋਂ ਲੋਕ ਵਹੀਰਾਂ ਘੱਤ ਕੇ ਆਉਣੇ ਸ਼ੁਰੂ ਹੋ ਗਏ ਹਨ। ਇਸ ਸਮੇਂ ਮੋਰਚੇ ਤੇ ਹਾਜ਼ਰ ਆਗੂਆਂ ਨੇ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਅੱਜ ਮੋਰਚੇ ਵਿੱਚ ਹਰਭਜਨ ਸਿੰਘ ਭੱਟੀ, ਪ੍ਰਧਾਨ ਅਨੁਸੂਚਿਤ ਜਾਤੀ ਯੂਨੀਅਨ PGI, ਆਪਣੀ ਟੀਮ ਸਹਿਤ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਇਲਾਵਾ ਬਲਜੀਤ ਸਿੰਘ ਕਕਰਾਲੀ, ਹਰਨੇਕ ਸਿੰਘ ਨਡਿਆਲੀ, ਭੁਪਿੰਦਰ ਸਿੰਘ ਚੰਗਣ, ਪਰਮਜੀਤ ਸਿੰਘ, ਪੁਸ਼ਪਿੰਦਰ ਕੁਮਾਰ, ਜਗਤਾਰ ਸਿੰਘ, ਅਮਰੀਕ ਸਿੰਘ ਮੁੰਡੀਖੜ, ਕਰਮਜੀਤ ਸਿੰਘ ਐਨੋ, ਮੁਖਤਿਆਰ ਸਿੰਘ ਕਕਰਾਲਾ ਆਦਿ ਮੋਰਚੇ ਤੇ ਹਾਜ਼ਰ ਹੋਏ।
ਸਾਥੀਓ, ਅੱਜ ਇਹ ਰਿਜ਼ਰਵੇਸ਼ਨ ਚੋਰਫੜੋ ਮੋਰਚਾ ਜੋ ਐਸ ਸੀ ਬੀ ਸੀ ਝੰਡੇ ਹੇਠ ਅਸੀਂ ਮੋਹਾਲੀ ਸੱਤ ਫੇਸ ਲਾਈਟਾਂ ਤੇ ਲਾਇਆ ਹੋਇਆ ਹੈ, ਅੱਜ ਅਠਾਈਵੇਂ ਦਿਨ ਵਿੱਚ ਪ੍ਰਵੇਸ਼ ਕਰ ਚੁੱਕਾ ਹੈ ਔਰ ਬੜੀ ਚੜ੍ਹਦੀ ਕਲਾ ਚ ਮੋਰਚਾ। ਸਮੁੱਚੇ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ, ਐਸ ਸੀ ਬੀ ਸੀ ਸਮਾਜ ਦੇ ਆਗੂ ਇੱਥੇ ਪਹੁੰਚ ਰਹੇ ਨੇ। ਅਸੀਂ ਇਸ ਮੋਰਚੇ ਨੂੰ ਉਹਨਾਂ ਦੇ ਸਮਰਥਨ ਦਾ ਸਵਾਗਤ ਕਰਦੇ ਹਾਂ। ਅੱਜ ਸਾਡੇ ਵਿੱਚ PGI ਤੋਂ ਯੂਨੀਅਨ, ਉਹਨਾਂ ਦੀ ਵੀ ਇੱਕ ਵਫਦ ਇੱਥੇ ਸਾਡੇ ਕੋਲ ਪਹੁੰਚਿਆ ਸੀ ਜਸਵਿੰਦਰ ਸਿੰਘ ਭੱਟੀ ਦੀ ਅਗਵਾਈ ਦੇ ਵਿੱਚ, ਔਰ ਸਾਡੇ ਦਰਮਿਆਨ ਡਾਕਟਰ ਪਰਮਿੰਦਰ ਸਿੰਘ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਹੈ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਮੋਰਚੇ ਵੱਲੋਂ ਕਿ ਇਸ ਮੋਰਚੇ ਨੇ ਸਾਰੇ ਪੰਜਾਬ ਦੇ ਐਸਸੀ ਬੀਸੀ ਲੋਕਾਂ ਦੇ ਜਿੱਥੇ ਹੱਕਾਂ ਦੀ ਰਾਖੀ ਕਰ ਰਿਹਾ ਹੈ ਮੋਰਚਾ, ਭਾਵੇਂ ਉਹ ਸਰਕਾਰੀ ਨੌਕਰੀਆਂ 'ਚ ਰਾਖਵਾਂਕਰਨ ਹੋਵੇ, ਭਾਵੇਂ ਰਾਜਸੀ ਸਫਾ 'ਚ ਕੋਈ ਲਾਭ ਹੋਵੇ ਜਾਂ ਕੋਈ ਵੀ ਸਰਕਾਰੀ ਸਹੂਲਤ ਲੈਣ ਵਾਸਤੇ ਜੋ ਐਸਸੀ ਬੀਸੀ ਸਰਟੀਫਿਕੇਟ ਲਾ ਕੇ ਸਾਡੇ ਸਮਾਜ ਦੇ ਗਰੀਬ ਤੇ ਪਛੜੇ ਲੋਕਾਂ ਨੂੰ ਕੋਈ ਲਾਭ ਮਿਲਦਾ, ਇਹ ਮੋਰਚਾ ਸਾਰੇ ਸਮਾਜ ਦੀ ਲੜਾਈ ਲੜ ਰਿਹਾ ਹੈ। ਔਰ ਇਸ ਮੋਰਚੇ ਦੀ ਤੇ ਦੂਜੇ ਸੂਬਿਆਂ ਦੀ ਵੀ ਅੱਖ ਹੈ ਕਿ ਜੇ ਅੱਜ ਪੰਜਾਬ ਦੇ ਲੋਕ ਇਹ ਲੜਾਈ ਲੜ ਰਹੇ ਆ ਤੇ ਸਾਡਾ ਜਿਹੜਾ ਸਾਰੇ ਭਾਰਤ ਵਿੱਚ ਕੋਈ ਸਾਨੂੰ ਕੋਈ ਰਾਹਤ ਮਿਲੂਗੀ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਅਸੀਂ ਆਪਦੇ ਹੱਕਾਂ ਦੀ ਰਾਖੀ ਕਰਦੇ ਹਾਂ। ਜੈ ਭੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lakhvir Singh Wadala, core committee member S C B C Mahapanchayat, ਪੂਰੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਪੂਰੇ ਭਾਰਤ ਵਿੱਚ ਨਹੀਂ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ, ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ। ਸੋ ਅੱਜ ਸੱਤ ਫੇਸ ਲਾਈਟਾਂ ਦੇ ਉੱਤੇ ਜਿਹੜਾ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਮੋਰਚਾ ਲਾਇਆ ਗਿਆ ਹੈ, ਉਹ ਅਠਾਈਵੇਂ ਦਿਨ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ ਔਰ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਹੈ। ਪੂਰੇ ਪੰਜਾਬ ਤੋਂ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਮੋਰਚੇ ਵਿੱਚ ਆ ਕੇ ਮੋਰਚੇ ਦਾ ਸਮਰਥਨ ਕਰ ਰਹੀਆਂ ਔਰ ਜਿਹੜਾ ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਸੋ ਮੈਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਬੈਠੇ ਜਿਹੜੇ ਐਸ ਸੀ ਬੀ ਸੀ ਸਮਾਜ ਦੇ ਲੀਡਰ ਸਾਹਿਬਾਨ ਹੈ ਜਾਂ ਵਰਕਰ ਸਾਹਿਬਾਨ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਮੌਸਮ ਵੀ ਖੁੱਲ੍ਹ ਗਿਆ, ਤੁਸੀਂ ਮੋਰਚੇ ਵੱਲ ਬਹੀਰਾਂ ਕੱਤੋ ਤਾਂ ਕਿ ਜਿਹੜੀ ਅਸੀਂ ਆਪਣੇ ਹੱਕਾਂ ਦੀ ਗੱਲ ਇਸ ਮੋਰਚੇ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਦੇ, ਸੈਂਟਰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ, ਤਾਂ ਕਿ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਅਸੀਂ ਇਹ ਮੰਗਾਂ ਨੂੰ ਮਨਵਾ ਸਕੀਏ। ਸੋ ਮੈਂ ਸਾਰੇ ਸਮਾਜ ਨੂੰ, ਐਸ ਸੀ ਬੀ ਸੀ ਸਮਾਜ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੋਰਚੇ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਅਸੀਂ ਆਪਣੀ ਜਿਹੜੀ ਲੜਾਈ ਹੈ ਇਹਨੂੰ ਜਿੱਤ ਸਕੀਏ ਔਰ ਆਪਣੇ ਹੱਕਾਂ ਦੀ ਰਾਖੀ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਅਤੇ ਮੋਰਚੇ ਦੇ ਵਿੱਚ ਪਹੁੰਚ ਕੇ ਅਸੀਂ ਆਪਣੇ ਸਾਥੀਆਂ ਸਮੇਤ ਹਾਜ਼ਰੀ ਲਵਾਈ ਆ। ਸਭ ਤੋਂ ਪਹਿਲਾਂ ਜਨਮ ਦਿਹਾੜੇ ਨੂੰ ਸਮਰਪਿਤ ਸਾਰਿਆਂ ਨੂੰ ਦੁਬਾਰਾ ਫੇਰ ਸ੍ਰੀ ਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਦਿਨਾਂ ਤੋਂ ਇਹ ਮੋਰਚਾ ਮਹਾਪੰਚਾਇਤ ਐਸ ਸੀ ਬੀ ਸੀ ਮਹਾਪੰਚਾਇਤ ਦੇ ਨਾਮ ਦੇ ਉੱਪਰ ਲੱਗਿਆ। ਅਸੀਂ ਇਸ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਸਾਰੀ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਅੱਜ ਫੇਰ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹਾਂ। ਅਸੀਂ ਸਰਕਾਰ ਨੂੰ ਇਸ ਸੰਬੰਧ ਦੇ ਵਿੱਚ ਅਪੀਲ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਕਿ ਪਿਛਲੇ ਸਤਾਈ ਅਠਾਈ ਦਿਨ ਤੋਂ ਇਹ ਮੋਰਚਾ ਇੱਥੇ ਲੱਗਿਆ ਹੋਇਆ। ਜਿਸ ਤਰ੍ਹਾਂ ਸਰਕਾਰ ਦੇ ਕੰਨ ਤੇ ਪਹਿਲਾਂ ਇਹ ਜੂੰ ਨਹੀਂ ਸਰਕੀ, ਤਾਂ ਹੁਣ ਵੀ ਲੱਗਦਾ ਵੀ ਇਹ ਸਰਕੀ ਨਹੀਂ ਹਜੇ ਤੱਕ। ਸਾਨੂੰ ਇਹ ਜੂੰ ਸਰਕਾਉਣ ਦੇ ਲਈ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਸਾਡੇ ਆ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਬੈਠੇ ਆ, ਉਹਨਾਂ ਨੂੰ ਬੜਾ ਇੱਕ ਇਹ ਸੁਨੇਹਾ ਦੇ ਦੇ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਐਸ ਸੀ ਬੀ ਸੀ ਮਹਾਪੰਚਾਇਤ ਦਾ ਮੋਰਚਾ ਇੱਥੇ ਲੱਗਿਆ, ਜੇ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਤਾਂ ਸਰਕਾਰ ਤੱਕ ਸਾਡੀ ਗੱਲ ਨਹੀਂ ਪਹੁੰਚੂਗੀ। ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਵਾ ਪਿੰਡਾਂ ਦੇ ਵਿੱਚੋਂ ਇੱਥੇ ਵਹੀਰਾਂ ਘੱਤ ਕੇ ਆਉਣ ਦਾ। ਜਦੋਂ ਅਸੀਂ ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਕੇ ਇੱਥੇ ਆਵਾਂਗੇ, ਇੱਥੇ ਸਾਡਾ ਇੱਥੇ ਇਕੱਠ ਇਕੱਠਾ ਹੋਊਗਾ, ਸਾਡੀ ਯੂਨਿਟੀ ਦਾ ਪਤਾ ਲੱਗੂਗਾ। ਤਾਂ ਹੀ ਲੱਗਦਾ ਹੈ ਕਿ ਸਰਕਾਰ ਦੇ ਕੰਨ ਤੇ ਜੂੰ ਸਰਕੂ। ਇਹ ਸਰਕਾਰ ਨੂੰ ਤਾੜਨਾ ਕਰਦੇ ਹਾਂ ਵੀ ਜੇ ਕਿਤੇ ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਸਮਾਂ ਲੈ ਕੇ ਆਪਦੇ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਅਸੀਂ ਇਸ ਬਾਰੇ ਦੱਸਦੇ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਿੰਡਾਂ ਤੋਂ ਇੱਥੇ ਲੋਕ ਲਿਆ ਕੇ ਇੱਕ ਬਹੁਤ ਤਗੜਾ ਇਕੱਠ ਕਰਾਂਗੇ ਅਤੇ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆ ਦਿਆਂਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਤੋਂ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਜਾਂ ਜ਼ਿਲ੍ਹਿਆਂ 'ਚੋਂ ਪਹੁੰਚੇ ਸਾਡੇ ਆਗੂ ਸਾਹਿਬਾਨ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਪ੍ਰੈਸ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਵੇਂ ਭਾਈ ਸਾਹਿਬ ਨੇ ਦੱਸਿਆ ਸਾਰਿਆਂ ਨੇ, ਸਾਡੇ ਆਗੂ ਸਾਹਿਬਾਨ ਤੇ ਸਾਡਾ ਸਮਾਜ ਜਦੋਂ ਵੀ ਪਿੰਡਾਂ 'ਚ ਉੱਠ ਕੇ, ਪਹਿਲਾਂ ਵੀ ਜਦੋਂ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਕਿਸੇ ਵੀ ਪਾਰਟੀ ਦੀ ਗੱਲ ਕਰ ਲਈਏ, ਜਦੋਂ ਤੁਹਾਡਾ ਐਸ ਸੀ ਬੀ ਸੀ ਲੋਕ ਨਹੀਂ ਅੱਗੇ ਆਉਂਦੇ ਤਾਂ ਤੱਕ ਕਿਸੇ ਤੱਕ ਕੋਈ ਪਾਰਟੀ ਕਾਮਯਾਬ ਨਹੀਂ ਹੁੰਦੀ। ਪਰ ਅਸੀਂ ਤੁਹਾਡੇ ਰਾਹੀਂ ਆਪਣੇ ਇਸ ਸਮਾਜ ਤੋਂ ਲੋਟਾਂ ਵੋਟਾਂ ਬਟੋਰ ਕੇ ਆਪਣੇ ਸਮਾਜ ਦੇ ਐਮਐਲਏ, ਰਿਜ਼ਰਵ ਐਮਪੀ ਜਿਹੜੇ ਗੂੰਗੇ ਤੇ ਬੋਲੇ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਆ, ਉਹਨਾਂ ਨੂੰ ਇਸ ਮੋਰਚੇ ਵੱਲ ਦੇਖ ਲੈਣਾ ਚਾਹੀਦਾ ਵੀ ਤੁਹਾਡੇ ਭਰਾ ਤੁਹਾਡੇ ਲਈ, ਤੁਹਾਡੇ ਸਮਾਜ ਲਈ ਲੜ ਰਹੇ ਨੇ। ਤਾਂ ਕਿ ਜਦੋਂ ਇਹ ਮੈਨੂੰ ਲੱਗਦੀ ਹੁਣ ਭੋਗ ਪੈ ਜਾਊਗਾ ਦੋ ਹਜ਼ਾਰ ਚੌਵੀ 'ਚ ਜਿਹੜੇ ਐਮਪੀ ਬਣੇ ਹੋਏ ਨੇ ਤੇ ਐਮਐਲਏ ਦਾ ਅੱਗੇ ਭੋਗ ਪੈ ਜਾਊਗਾ, ਉਹ ਤੋਂ ਬਾਅਦ ਸਮਾਜ ਦੇ ਹਮਦਰਦੀ ਕੋਈ ਗੱਲ ਨਹੀਂ ਕਰਨੀ। ਤੇ ਹੁਣ ਜੇ ਕਰਨੀ ਹੈ ਤੁਸੀਂ ਔਨ ਡਿਊਟੀ ਔਨ ਸੀਟ ਤੇ ਬੈਠੇ ਨੇ ਤੇ ਮੋਰਚੇ ਤੇ ਆ ਕੇ ਮੋਰਚੇ ਦੇ ਲੋਕਾਂ ਦੀ ਸਹਿਯੋਗ ਦਿੱਤਾ ਜਾਵੇ ਤੇ ਮੋਰਚੇ ਦੀ ਮੰਗਾਂ ਨੂੰ ਸਰਕਾਰ ਤੱਕ ਬਚਾਇਆ ਜਾਵੇ। ਜੇ ਉਹ ਵਿਧਾਨ ਸਭਾ 'ਚ, ਜੇ ਐਮਐਲਏ ਤਾਂ ਵਿਧਾਨ ਸਭਾ 'ਚ ਸਾਡਾ ਮੁੱਦਾ ਰੱਖੇ, ਜਿਹੜੇ ਐਮਪੀ ਨੇ ਉਹ ਲੋਕ ਸਭਾ 'ਚ ਸਾਡਾ ਮੁੱਦਾ ਰੱਖਣ, ਪਰ ਜੇ ਸਾਡੇ ਸਮਾਜ ਦੇ ਰਾਜ ਸਭਾ ਮੈਂਬਰ ਨੇ ਤਾਂ ਰਾਜ ਸਭਾ 'ਚ ਰੱਖਿਆ ਜਾਵੇ, ਤਾਂ ਕਿ ਇਹ ਲੋਕ ਸਿਰਫ ਤਾਂ ਸਿਰਫ ਰੁਲਣ ਵਾਸਤੇ ਨਹੀਂ ਪੰਜ ਸਾਲ ਹੈ। ਜਿਨ੍ਹਾਂ ਨੇ ਵੋਟਾਂ ਤੁਹਾਨੂੰ ਪਾਈਆਂ, ਦੁਬਾਰੇ ਵੋਟਾਂ ਫੇਰ ਪੈਣੀਆਂ, ਇਹ ਯਾਦ ਰੱਖੋ। ਇਹ ਜਿਵੇਂ ਤੁਹਾਡਾ ਵਤੀਰਾ ਚੱਲ ਰਿਹਾ ਹੁਣ, ਉਸੇ ਤਰ੍ਹਾਂ ਤੁਹਾਡਾ ਭੋਗ ਜਿਹੜਾ ਦੋ ਹਜ਼ਾਰ ਚੌਵੀ 'ਚ ਇਹ ਲੋਕ ਪਾ ਦੇਣਗੇ। ਤੇ ਅਸੀਂ ਪਿੰਡਾਂ 'ਚ ਬੈਠੇ ਜਿਹੜੇ ਬਾਲਮੀਕ ਸਭਾ, ਰਵਿਦਾਸ ਸਭਾ ਤੇ ਹੋਰ ਵੀ ਕਮੇਟੀਆਂ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਆਪਣਾ ਸਹਿਯੋਗ ਇਸ ਮੋਰਚੇ ਨੂੰ ਦਿਓ, ਤਾਂ ਕਿ ਅਸੀਂ ਜਲਦੀ ਜਿਹੜੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।